ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਖੜੇ ਆ ਜੀ ਪਿੰਡ ਮਹਿਰਾਜ ਗੁਰਦੁਆਰਾ ਰਾਮਸਰਾ ਦੇ ਕੋਲੇ। ਭਾਈ ਲਵੀ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਜੀ। ਇੱਕ ਤਾਂ ਮਿੱਤਰੋ ਚੰਗੇ ਵਜਨ ਵਾਲੀ ਬੂਰੀ ਮੱਝ ਦਿਖਾ ਰਹੇ ਹਾਂ ਸੱਜਰ, ਤੇ ਇੱਕ ਮਿੱਤਰੋ ਬੱਲੀ ਮੱਝ ਸੱਜਰ ਹੈ। ਦੋਨੇ ਮੱਝਾਂ ਚੰਗੀਆਂ ਨੇ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਸੋ ਬੂਰੀ ਮੱਝ ਦੇ ਮਿੱਤਰੋ ਬਹੁਤ ਚਾਹਵਾਨ ਨੇ। ਤੇ ਜੇ ਆਪਾਂ ਇਸ ਮੱਝ ਦੀ ਗੱਲ ਕਰੀਏ ਮਿੱਤਰੋ, ਬਹੁਤ ਚੰਗੇ ਕੱਦ ਕਾਠ ਵਾਲੀ ਹੈ, ਚੰਗੇ ਵਜਨ ਵਾਲੀ ਹੈ, ਚੰਗੇ ਹਵਾਨੇ ਵਾਲੀ ਹੈ। ਤੇ ਕਿੰਨਾ ਦੁੱਧ ਹੈ, ਕਦੋਂ ਸੂਈ ਹੈ, ਇਹਦੀ ਡਿਟੇਲ ਆਪਾਂ ਬਾਈ ਲਵੀ ਤੋਂ ਲਵਾਂਗੇ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ, ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ। ਪਹਿਲਾਂ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਉਸ ਤੋਂ ਬਾਅਦ ਇਹਦੀ ਡਿਟੇਲ ਤੁਹਾਡੇ ਨਾਲ ਕਰਾਂਗੇ ਸਾਂਝੀ। ਫਿਰ ਆਪਾਂ ਕਹਿੰਦੇ ਵੀ ਬੂਰੀ ਮੱਝ ਮਿੱਤਰੋ ਬਹੁਤ ਲੋਕ ਪਸੰਦ ਕਰ ਰਹੇ ਨੇ, ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਆ। ਭਾਲੀ ਨਹੀਂ ਮਿੱਤਰੋ ਇੱਥੇ ਆਉਂਦੀ। ਮੋੜ ਲਓ ਜੀ, ਮੋੜ ਲਓ ਜੀ, ਬਸ ਹੌਲੀ ਕਰਕੇ ਮੋੜ ਲਓ।
ਬਸ ਪੁੱਤ ਬਸ
ਥੋੜਾ ਬੱਚੇ ਦਾ ਕਰਦੀ ਹੈ ਨਾ ਕੋਈ।
ਬਸ ਬਸ।
ਚੰਗਾ ਕੱਦ ਆ, ਚੰਗਾ ਵਜਨ ਹੈ ਤੇ ਚੰਗਾ ਮਿੱਤਰੋ ਹਵਾਨਾ ਹੈ।
ਇਹ ਸਾਰਾ
ਦੁੱਧ ਵੀ ਮਿੱਤਰੋ ਬਾਈ ਕਹਿੰਦਾ ਵੀ ਜਿਵੇਂ ਥੋੜੇ ਦਿਨ ਹੋਇਆ ਸੂਈ ਨੂੰ, ਚੰਗਾ ਕੱਢ ਰਹੀ ਹੈ। ਤੇ ਦੂਜੇ ਵੀ ਆਪਾਂ ਤੋਰ ਕੇ ਦਿਖਾਉਣੇ ਆ, ਫਿਰ ਇਹਨਾਂ ਦੋਨਾਂ ਦੀ ਲਵਾਂਗੇ ਡਿਟੇਲ। ਸੋ ਕੱਦ ਕਾਠ ਦੀ ਮਿੱਤਰੋ ਇਹ ਵੀ ਚੰਗੀ ਹੈ ਤੇ ਮਗਰ ਇਹਦੇ ਨੀਲੀ ਰਾਵੀ ਦਾ ਨਗੀਨਾ ਕੱਟੀ। ਹੌਲੀ ਹੌਲੀ ਤੋਰੀ ਦਿਖਾ ਦੇ। ਥਣ ਲੇਵੇ ਦੀ ਮਿੱਤਰੋ ਸਾਫ਼ ਹੈ। ਚਲੋ ਚਲੋ ਚਲੋ, ਬੰਦ ਜੀ। ਤੇ ਮਗਰ ਮਿੱਤਰੋ ਇਹਦੇ ਨੀਲੀ ਰਾਵੀ ਦਾ ਨਗੀਨਾ ਕੱਟੀ ਹੈ।
ਮੜਦਾ ਜੋੜੇ ਗਾ ਲਿਆ ਕਰ।
ਹਾਂ ਬਾਈ ਲਵੀ, ਕੀ ਹਾਲ ਹੈ?
ਠੀਕ ਹੈ ਬਾਈ।
ਤੇ ਜਿਹੜੀ ਆਪਾਂ ਅੱਜ ਬੂਰੀ ਦਿਖਾ ਰਹੇ ਹਾਂ, ਕਦੋਂ ਕੁ ਸੂਈ ਹੈ ਇਹ ਮੱਝ?
ਇਹਨੂੰ ਸੂਈ ਨੂੰ ਜੀ 6-7 ਦਿਨ ਹੋ ਗਏ।
ਠੀਕ ਹੈ।
ਮਗਰ ਇਹਦੇ ਕੱਟਾ ਹੈਗਾ।
ਮਗਰ ਕੱਟਾ, 6-7 ਦਿਨ ਹੋ ਗਏ ਸੂਈ ਨੂੰ। ਠੀਕ ਹੈ। ਕਿੰਨਾ ਕੁ ਦੁੱਧ ਹੋਊ ਇਸ ਵਕਤ?
ਹੁਣ ਇਸ ਟਾਈਮ ਇਹਦੇ ਥੱਲੇ 14 ਕਿਲੋ ਦੁੱਧ ਤਿਆਰ ਹੈ ਜੀ।
ਠੀਕ ਹੈ। ਠੰਡੀ ਸੀਲ?
ਠੰਡੀ ਸੀਲ ਤਾਂ ਬਾਹਲੀ ਹੈ ਜੀ।
ਠੀਕ ਹੈ। ਤੇ ਕੀ ਰੇਟ ਕਰਤਾ ਜੀ ਇਹਦਾ ਆਪਾਂ?
ਇਹਦਾ 1,60,000 ਜੀ।
ਠੀਕ ਹੈ, ਮਾਣ ਤਾਣ ਹੋਊਗਾ।
ਕਰ ਦੇਂਗੇ।
ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਦੂਜੀ ਬੱਲੀ ਦੀ।
ਦੁੱਧ ਵੀ ਇਹ 17-18 ਕਿਲੋ ਦੇਊ ਜੀ।
ਠੀਕ ਹੈ, ਜਿਵੇਂ ਦਿਨ ਥੋੜੇ ਹੋਇਆ ਨਾ। ਤੇ ਇਹਦਾ ਕੀ ਡਿਟੇਲ ਹੈ ਜੀ?
ਇਹਨੂੰ ਸੂਈ ਨੂੰ ਹੋ ਗਏ ਹੋਣਗੇ ਅੱਜ ਜੀ 10-11 ਦਿਨ।
ਠੀਕ ਹੈ।
ਇਹਦੇ ਥੱਲੇ 10 ਕਿਲੋ ਦੁੱਧ ਤਿਆਰ ਹੈ ਜੀ।
10 ਕਿਲੋ। ਇਹਦਾ ਕੀ ਰੇਟ ਹੈ ਜੀ?
ਇਹਦਾ 98,000।
98,000। ਠੀਕ ਹੈ। ਇਹਦਾ 98 ਤੇ ਇਹਦਾ 160।
ਹਾਂਜੀ ਹਾਂਜੀ।
ਇਹਦੇ ਮਗਰ ਕੱਟੀ ਆ ਹਨਾ। ਠੀਕ ਹੈ। ਤੇ ਥਣ ਲੇਵੇ ਦੀ ਆਪਾਂ ਮਿੱਤਰੋ ਬਣਤਰ ਕੈਮਰਾ ਨੇੜੇ ਕਰਕੇ ਦਿਖਾਵਾਂਗੇ, ਬਹੁਤ ਚੰਗੀ ਹੈ। ਦੋਨਾਂ ਦੇ ਥਣ ਦਿਖਾਵਾਂਗੇ। ਥੋੜਾ ਜਿਹਾ ਪਸ਼ੂ ਓਪਰਾ ਬਣਦਾ। ਤੇ ਦੂਜੇ ਨੰਬਰ ਤੇ ਫਿਰ ਆਪਾਂ ਕਹਿੰਦੇ ਵੀ ਬੱਲੀ।
ਠੀਕ।
ਬਸ ਪੁੱਤ ਬਸ। ਤੇ ਫੋਨ ਨੰਬਰ ਬੋਲੋ ਜੀ।
ਫੋਨ ਨੰਬਰ ਪੂਰਾ 700 ਜੀ।
700
97।
797।
25230।
25230।
ਹਾਂਜੀ।
797 25230।
ਹਾਂਜੀ।
ਧੰਨਵਾਦ।